ਮਾਸਟਰ ਜੀ ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਕੋਲੇ ਕਿੰਨੀ ਪਾਵਰ ਹੂੰ ਸਾਡੇ ਮਾਈਂਡ ਦੀ ਵਿੱਚ 80 ਬਿਲੀਅਨ ਨਿਊਰੋਨ ਨੇ ਮਾਸਟਰ ਜੀ ਹੂੰ ਨਿਊਰੋਨ ਦੇ ਨਾਲੇ ਬਣਿਆ ਹੋਇਆ ਸਾਡਾ ਦਿਮਾਗ ਹੂੰ 63 ਲੱਖ ਕਰੋੜ ਸਾਡੇ ਸਰੀਰ ਦੇ ਸੈੱਲ ਹੂੰ ਵਾਹ ਜੀ ਵਾਹ 80 ਬਿਲੀਅਨ ਦਰ ਕੱਲੇ ਨਿਊਰੋਨ ਨੇ ਦਿਮਾਗ ਦੇ ਵਿੱਚ 80 ਬਿਲੀਅਨ ਨਿਊਰੋਨ 63 ਲੱਖ ਕਰੋੜ ਬੋਡੀ ਦੇ ਸੈੱਲਾਂ ਨੂੰ ਕੰਟਰੋਲ ਕਰਦੇ ਆ। ਬਾਜੀ। ਇੱਕ ਚੀਜ਼, ਦੂਜੀ ਚੀਜ਼ ਮਾਸਟਰ ਜੀ। ਹੂੰ। ਜਿਹੜੇ 80 ਬਿਲੀਅਨ ਨਿਊਰੋਨ ਨੇ ਉਹਨਾਂ ਦੇ ਵਿੱਚ એનર્ਜੀ ਦੌੜਦੀ ਆ। ਹੂੰ। ਉਹ એનર્ਜੀ ਇੱਕ ਤਰ੍ਹਾਂ ਦੀ ਆਪਾਂ ਕਹਿੰਦੇ ਨੇ ਬਿਜਲੀ ਕਹਿ ਸਕਦੇ ਆ। ਹੂੰ। ਜੇ ਉਸ એનર્ਜੀ ਨੂੰ ਇਕੱਠਾ ਕਰ ਲਿਆ ਜਾਵੇ ਮਾਸਟਰ ਜੀ ਤਾਂ ਇੱਕ 100 ਵਟ ਦਾ ਬੱਲਬ ਜਗਾਇਆ ਜਾ ਸਕਦਾ। ਇੰਨੀ એનર્ਜੀ ਸਾਡੇ ਦਿਮਾਗ ਦੇ ਵਿੱਚ ਦੌੜੇ ਬ੍ਰੇਨ 'ਚ। ਜੀ। ਸਾਡੇ ਬ੍ਰੇਨ ਦੀ ਪਾਵਰ ਇੰਨੀ ਹੈ ਮਾਸਟਰ ਜੀ ਕਿ ਇੱਕ ਵਿਅਕਤੀ 5 ਲੱਖ ਕਿਤਾਬਾਂ ਨੂੰ ਯਾਦ ਕਰ ਸਕਦਾ 5 ਲੱਖ ਕਿਤਾਬਾਂ ਨੂੰ ਜੀ 50000 ਭਾਸ਼ਾਵਾਂ ਸਿੱਖ ਸਕਦਾ ਇਹਦਾ ਮਤਲਬ ਜਿਹੜਾ ਆਮ ਹੀ ਕਹਿ ਦਿੰਦੇ ਆ ਵੀ ਯਾਰ ਬਾਲਾ ਬੋਝ ਨਾ ਪਾਓ ਹੂੰ ਜੋ ਆਖਦੇ ਹੂੰ ਤਾਂ ਉਹ ਗਲਤ ਧਰਨਾ ਬਿਲਕੁਲ ਗਲਤ ਧਰਨਾ ਉਸੇ ਗਲਤ ਧਰਨਾ ਕਰਕੇ ਤਾਂ ਬੱਚਾ ਅੱਗੇ ਨਹੀਂ ਵੱਧਦਾ